ਆਨੇ ਕੇ ਮੈਨੂੰ ਲੱਗੇ ਕਿ ਚਾਹ ਵੀ ਨਹੀਂ ਤੇ ਮੈਨੂੰ ਲੱਗੇ ਕਿ ਕਿੰਨੇ ਹੈ ਹਾਂ ਤੇ ਅਸੀਂ ਬਾਡੇ ਕੋ ਲਾਵਾਂਗੇ ਆਪਾਂ ਜਰਾ ਅੱਗੇ ਨਾਲ ਅੱਗੇ ਕਮੀ ਕਰਦੇ ਬੰਦੇ ਨੂੰ ਯਾਰ ਬੱਦਲ ਵੀ ਬਣ ਗਿਆ ਸਰ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਜੀ ਮੇਰਾ ਸਸਰਾਈ ਕਲੋਨੀ ਪਿੰਡ ਹੈ ਜੀ ਜੀ ਅਗਰੇ ਸਿੰਘ ਮੇਰਾ ਨਾਮ ਆ ਜੀ ਜੀ ਸਰ ਇੱਥੇ ਕੀ ਸਥਿਤੀ ਆ ਪਿੱਛੇ ਖੇਤਾਂ ਦੇ ਵਿੱਚ ਪਾਣੀ ਪੂਣੀ ਜਾ ਭਰਿਆ ਤੀਤੀ ਦਾ ਇਹਦਾ ਜੀ ਇਹ ਖੇਤ ਅਥਰ ਨੀਮਾ ਸੀ ਇੱਥੋਂ ਪਹਿਲਾਂ ਰਿੱਤਾ ਚੱਕ ਹੋਇਆ ਵਾ ਜੀ ਇਹ 5-6 ਫੁੱਟ ਮੰਨ ਲਵਾਂ ਨੀਮਾ ਆ ਮਾ ਤਾਂ ਪਾਣੀ ਗਿਆ ਵਾ ਜਿਹੜਾ ਬੰਨ ਸੀ ਬੰਨ ਮਿਲ ਪਾਰ ਪੂਰਾ ਪਿਆ ਵਾ ਸਾਰਾ ਗਾਂ ਦੇ ਦੇਖੇ ਵੀਡੀਓ ਬਣਾ ਕੇ ਲੈ ਕੇ ਆਏ ਆ ਮਨ ਬੰਨ ਸਾਰਾ ਟੁੱਟ ਗਿਆ ਸਾਰਾ ਹੀ ਜ਼ਮੀਨ ਦੇ ਮਤਲਬ ਬਰਾਬਰ ਬਣੀ ਜਾ ਰਹੇ ਆ ਵਾ ਜੇ ਪਾਣੀ ਵੱਧਦਾ 5-6 ਫੁੱਟ ਪਾਣੀ ਵੱਧਦਾ ਆ ਵਾ ਤਾਂ ਕੋਈ ਸਾਡੇ ਵੇਹੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਦ ਮੰਨ ਲਵਾ ਰਹੇ ਨਾਲ ਪੱਥਰੇ ਲਵਾ ਰਹੇ ਆ ਬੋਰੀ ਲਵਾ ਰਹੇ ਆ ਤੇ ਮਸ਼ੀਨਾਂ ਲੱਗੀਆਂ ਆ ਤੇ ਇਹ じゃ ਕੋਈ ਮਾਹੌਲ ਖਰਾਬ ਨਹੀਂ ਹੈਗਾ ਵਧੀਆ ਮਾਹੌਲ ਆ ਬਾਕੀ ਡਰਨ ਦੇ ਕੋਈ ਲੋੜ ਨਹੀਂ ਬਾਕੀ ਮੈਂ ਤਾਂ ਇਹ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ ਜਿੰਨੇ ਵੀ ਹਲਕਾ ਸਾਂਦੇ ਵਾਲ ਦੇ ਨਾਲ-ਨਾਲ ਪੈਂਡ ਨੇ ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾਂ ਜਾਂ ਕੋਈ ਚੀਜ਼ ਆ ਬਾਈ ਜੀ ਇੱਥੇ ਬੋਰੇ ਲੈ ਕੇ ਆਉਣ ਦੀ ਲੋੜ ਨਹੀਂ ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ ਆਪਾਂ ਨੂੰ ਉਹ ਲਾਣ ਦੀ ਲੋੜ ਆ ਅੱਥੇ ਤਾਂ ਮੈਂ ਦੇਖਿਆ ਵਾ ਅਸੀਂ ਤਾਂ ਜਿੰਦ ਤੱਕ ਕੰਮ ਹੋ ਰਿਹਾ ਵਾ ਦਈ ਦਿਨ ਰੱਥੀ ਰਹਨੇ ਆ ਅੱਥੇ ਕੰਮ ਕਰਨ ਲਈ ਘਾਟ ਆ ਠੀਕ ਆ ਜੀ ਤੇ ਰੌਲਾ ਪਾਣ ਵਾਲੇ ਵੱਧ ਆ ਅੱਥੇ ਕੋਈ ਲੱਗਦਾ ਨਹੀਂ ਹੈਗਾ ਕੰਮ ਰੋਕਣ ਵਾਲੇ ਵੱਧ ਆਂਦੇ ਆ ਅਸੀਂ ਤਾਂ ਪੀਲੇ ਕਰਨਾ ਵਾ ਜਿਹਨਾਂ ਕੰਮ ਕਰਨਾ ਮੇਰਾ ਵੀ ਇੱਥੇ ਉਹੀ ਆਣ ਜਿਹਨਾਂ ਪ੍ਰੋਪਰ ਕੰਡਾ ਕਰਨਾ ਵਾ ਉਹ ਅੱਥੇ ਨਾ ਆਣ ਸਾਡੇ ਸਰਪੰਚ ਸਾਹਿਬ ਸ੍ਰਿੰਦਰ ਸਿੰਘ ਕਰਨ ਸਾਹਿਬ ਸਰਪੰਚ ਸਾਡੇ ਵੀਰਾ ਜੀ ਅੱਲ ਬਹੁਤ ਸਾਥ ਦੇ ਰਹੇ ਨੇ ਰਾਤ ਦਿਨ ਇੱਥੇ ਰਹਨੇ ਨੇ ਅਸੀਂ ਦੇ ਕਹਿੰਦੇ ਵਾਤ ਵਾ ਸਾਥ ਦੋ ਇਹੀ ਸਾਡੀ ਬੇਨਤੀ ਆ ਜੀ ਬਸ ਸਰ ਕੀ ਸਥਿਤੀ ਆ ਇੱਥੇ ਹਾਂ ਜੀ ਇਸੇ ਸਸਰਾਲੀ ਬੰਨ ਤੇ ਖੜੇ ਆਂ ਕੱਲ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀਗਾ ਪਾਟ ਲੈਵਲ ਕਾਫੀ ਡਾਊਨ ਆ ਹੈ ਤੇ ਪੈਨਿਕ ਹੋਣ ਦੀ ਜਰੂਰਤ ਨਹੀਂ ਸਾਰਾ ਸਿਵਲ ਪ੍ਰਸ਼ਾਸਨ ਤੇ ਆਪਣੀ ਪਬਲਿਕ ਲੋਕਲ ਜਿਹੜੀ ਹੈਗੀ ਹੈ ਲੱਗੇ ਹੋਇਆ ਜੀ ਅ ਸਰ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਤੇ ਪਾਣੀ ਜਿਹੜਾ ਮਾਰ ਕਰ ਰਿਹਾ ਆ ਆ ਪਿੱਛੇ ਵੀ ਦੇਖਿਆ ਜਾ ਰਿਹਾ ਇੱਕ ਬੰਨ ਲਗਾਇਆ ਗਿਆ ਆਰਜੀ ਤੌਰ ਤੇ ਜਿਹੜਾ ਕਿਹਾ ਜਾ ਸਕਦਾ ਹੈ ਕਿ ਅੱਗੇ ਜਿਹੜਾ ਤਿਆਰ ਕੀਤਾ ਗਿਆ ਉਹ ਬੰਨ ਦੇ ਨਾਲ ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ ਆ ਉੱਧਰ ਪਾਣੀ ਜਰੂਰ ਵੜਿਆ ਉਹਦੇ ਅੱਗੇ ਅਸੀਂ ਆਰਜੀ ਮਤਲਬ ਲੋਕਾਂ ਨੇ ਤੇ ਮਿਲਟਰੀ ਨੇ ਨਾਲ ਮਿਲ ਕੇ ਪਾਰਦੀ ਬਣ ਲਾਇਆ ਤੇ ਉੱਥੇ ਤਾਂ ਖਲੇ ਤੱਕ ਸੇਫ ਹੈ ਕੋਈ ਇਹੋ ਜੀ ਗੱਲ ਹੈ ਨਹੀਂ ਵਾਟਰ ਲੈਵਲ ਡਾਊਨ ਹੈ ਕਰ ਅਰੇ ਸਰ ਲੋਕਾਂ ਨੂੰ ਕੀ ਪੀਆ ਸ਼ਾਂਤੀ ਬਣਾਈ ਰੱਖਣਾ ਛੱਡ ਪਬਲਿਕ ਨੂੰ ਤੇ ਪੁਲਿਸ ਨੂੰ ਮਿਲਟਰੀ ਨੂੰ ਆਪਾਂ ਕੰਮ ਕਰਨ ਦੇਣ ਤੇ ਪੈਨਿਕ ਹੋਣ ਦੀ ਲੋੜ ਨਹੀਂ ਹੈ ਜਿਹੜੇ ਵੀ ਸਿਵਲ ਪ੍ਰਸ਼ਾਸਨ ਵੱਲੋਂ ਪ੍ਰੀਕਾਊਸ਼ਨਰੀ ਉਹ ਆਉਂਦੇ ਨੇ ਉਹਨਾਂ ਨੂੰ ਫੋਲੋ ਕਰਨਾ ਜੀ ਅ ਸਰ ਕੀ ਆ ਜਾ ਸਕਦਾ ਪਾਣੀ ਦਾ ਪੱਧਰ ਵਧਿਆ بارش ਕਰਕੇ ਹਾਂਜੀ ਅ ਅੱਜ ਰਾਤ ਤੋਂ ਹੀ ਕਾਫੀ ਹਲਕੀ ਹਲਕੀ ਜਿਹੀ ਬਾਰਿਸ਼ ਹੋ ਰਹੀ ਹੈ ਉਹਦੇ ਕਰਕੇ ਦੇਖੋ ਪਿੱਛੇ ਇਸ ਵਾਰਿਸ਼ ਤੋਂ ਇੰਨਾ ਫਰਕ ਨਹੀਂ ਪੈ ਰਿਹਾ ਪਿੱਛੇ ਵਾਲੀ ਵਾਰਿਸ਼ ਤੋਂ ਜ਼ਿਆਦਾ ਠੀਕ ਹੈ